ਅਸਲਾਮੁਅਲੈਕਮ ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ ਬਾਦਲ ਪਰਿਵਾਰ ਫਸ ਗਿਆ ਵੱਡੀ ਮੁਸੀਬਤ ਦੇ ਵਿੱਚ ਕਿਉਂਕਿ ਬਾਦਲ ਪਰਿਵਾਰ ਤੇ ਪੁਲਿਸ ਦਾ ਛਾਪਾ ਪਿਆ ਹੈ ਔਰ ਗ੍ਰਿਫਤਾਰੀ ਹੋਈ ਹੈ ਗ੍ਰਿਫਤਾਰੀ ਕਿਸਦੀ ਹੋਈ ਹੈ ਕਿਉਂ ਮਉਈਏ ਇਸ ਦੇ ਬਾਰੇ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਪਾਇਦੇ ਵਾਸਤੇ ਤੁਹਾਨੂੰ ਜਾਣਾਂਗੇ ਸੋ ਚੱਲ ਕੇ ਵੀਡੀਓ ਦੇਖਣੀ ਆ ਫਿਰ ਕਰਨੀ ਆ ਉਸ ਤੇ ਵਿਚਾਰ ਹਾਂਜੀ ਪੰਜਾਬੀਆ ਸਸਰੇ ਕਾਲ ਜਿਵੇਂ ਕਿ ਬਿਕਰਮ ਸਿੰਘ ਮੋਜੀਠੀਆ ਤੋਂ ਬਾਅਦ ਪੰਜਾਬ ਦੇ ਮੁੱਖ ਮੰਤਰੀ ਦਾ ਦੂਜਾ ਐਕਸ਼ਨ ਕਿਉਂਕਿ ਸਰਬੀਰ ਸਿੰਘ ਬਾਦਲ ਨੂੰ ਲੈ ਕੇ ਪੰਜਾਬ ਦੇ ਲੋਕ ਕਹ ਰਹੇ ਸੀ ਕਿ ਜੇਕਰ ਫਰਨੀ ਇਹਦਾ ਬਹੁਤ ਵੱਡੀ ਮੱਛੀ ਫਰਨੀ ਹੈ ਕਿ ਹੁਣ ਪੰਜਾਬ ਦੇ ਮੁੱਖ ਮੰਤਰੀ ਦਾ ਤੁਹਾਨੂੰ ਬਿਆਨ ਵੀ ਸੁਣਾਉਣ ਜਾ ਰਹੇ ਆਂ ਔਰ ਦੂਜੇ ਪਾਸੇ ਸੁਖਪਾਲ ਸਿੰਘ ਖਹਿਰਾ ਯਾਨੀ ਵਿਰੋਧੀ ਧਿਰ ਦੇ ਨੇਤਾ ਔਰ ਚੰਨੀ ਸਾਹਿਬ ਇਹਨਾਂ ਤੇ ਵੀ ਦੂਜਾ ਨੰਬਰ ਲੱਗਣ ਜਾ ਰਿਹਾ ਕਿਉਂਕਿ ਪੰਜਾਬ ਦੇ ਵਿੱਚ ਬਹੁਤ ਸਾਰੇ ਲੋਕਾਂ ਦਾ ਕਹਿਣਾ ਸੀ ਕਿ ਭਾਈ ਜਿਹੜੇ ਵੱਡੇ ਮગર ਮੱਛ ਨੇ ਇਹਨਾਂ ਨੂੰ ਪੰਜਾਬ ਦੀ ਸਰਕਾਰ ਦਰਸਾਲ ਦੇ ਵਿੱਚ ਹੱਥ ਪਾਉਣ ਦੇ ਵਿੱਚ ਨਾਕਾਮ ਪਰ ਉਹੀ ਸਵਾਲਾਂ ਦੇ ਜਵਾਬ ਅੱਜ ਭਗਵੰਤ ਮਾਨ ਦੇ ਮੂੰਹੋਂ ਵੀ ਤੁਹਾਨੂੰ ਸੁਣਾਵਾਂਗੇ ਕਿਉਂਕਿ ਹੁਣ ਸੁਖਪਾਲ ਸਿੰਘ ਖਹਿਰਾ ਔਰ ਦੂਜੇ ਪਾਸੇ ਚੰਨੀ ਸਾਹਿਬ ਉਹਨਾਂ ਦਾ ਬਿਆਨ ਆਇਆ ਕਿਹਦੇ ਭਾਈ ਹੁਣ ਵਿਕਰਮ ਸਿੰਘ ਮਜੀਠੀਆ ਦੇ ਉੱਤੇ ਜਿਹੜਾ ਐਕਸ਼ਨ ਕੀਤਾ ਇਹ ਬਹੁਤ ਮਾਰਾ ਕੀਤਾ ਭਗਵੰਤ ਮਾਨ ਨੇ ਤਾਂ ਹੁਣ ਸਵਾਲ ਇਹ ਵੀ ਇਹਨਾਂ ਦੀ ਗੈਂਗਲੇ ਵਿੱਚ ਕਿਵੇਂ ਰਲੇ ਹੋਏ ਆ ਇਹ ਵੀ ਤੁਹਾਡੇ ਸਾਹਮਣੇ ਅੱਜ ਸਾਬਤ ਕਰਾਂਗੇ ਕਿਉਂਕਿ ਪੰਜਾਬ ਦੇ ਲੋਕ ਵੀ ਉਹਨਾਂ ਦੇ ਵਿਰੁੱਧ ਖੜੇ ਹੋਗੇ ਨੇ ਇੱਕ ਪਾਸੇ ਪੰਜਾਬ ਦਾ ਮੁੱਖ ਮੰਤਰੀ ਉਸ ਪਰਿਵਾਰ ਦੇ ਉੱਤੇ ਐਕਸ਼ਨ ਕਰਦਾ ਕਿ ਬਾਦਲ ਪਰਿਵਾਰ ਨੂੰ ਅੱਜ ਤੱਕ ਕੋਈ ਵੀ ਪੰਜਾਬ ਦਾ ਮੁੱਖ ਮੰਤਰੀ ਹੱਥ ਤੱਕ ਨਹੀਂ ਲਾ ਸਕਦਾ ਸੀ ਔਰ ਹੁਣ ਭਗਵੰਤ ਮਾਨ ਨੇ ਜਿਹੜਾ ਐਕਸ਼ਨ ਕੀਤਾ ਦੂਜਾ ਐਕਸ਼ਨ ਹੋ ਚੁੱਕਿਆ ਹੈ ਕਿਉਂਕਿ ਮੁੱਖ ਮੰਤਰੀ ਨੇ ਪਹਿਲਾਂ ਨੰਬਰ ਚੱਕਿਆ ਮਜੀਠੀਆ ਉਸ ਤੋਂ ਬਾਅਦ ਬਹੁਤ ਵੱਡੇ ਪੱਧਰ ਦੇ ਉੱਤੇ ਪੰਜਾਬ ਦੇ ਅੰਦਰ ਵਿਰੋਧ ਸ਼ੁਰੂ ਹੋ ਗਿਆ ਕਿ ਜਿਹੜਾ ਵੱਡਾ ਮਗਰਮਾਛ ਯਾਨੀ ਸੁਖਵੀਰ ਬਾਦਲ ਬਿੱਟਾ ਲੋਗ ਨੂੰ ਸੁੱਖਾ ਵੀ ਕਹਿੰਦੇ ਨੇ ਕਹਿੰਦੇ ਸੁੱਖੇ ਨੂੰ ਨਹੀਂ ਚੱਕਿਆ ਜੀ ਪਰ ਮੁੱਖ ਮੰਤਰੀ ਕਿੱਥੋਂ ਹਰਦੇ ਨੇ ਮੁੱਖ ਮੰਤਰੀ ਦਾ ਵੀ ਪਾਰਾ ਦਰਾ ਸਾਲ ਦੇ ਵਿੱਚ ਅਸਮਾਨ ਤੇ ਚੜ ਗਿਆ ਤਾਂ ਹੁਣ ਇਹਦੇ ਨਾਲ-ਨਾਲ ਬਾਦਲ ਪਰਿਵਾਰ ਤਾਂ ਚੱਕਣਾ ਹੀ ਸੀ ਔਰ ਦੂਜੇ ਪਾਸੇ ਦੇ ਨਾਲ-ਨਾਲ ਸੁਪਾਲ ਸਿੰਘ ਖਹਿਰਾ ਔਰ ਚੰਨੀ ਸਾਹਿਬ ਨੂੰ ਵੀ ਭਲੇਟਣ ਜਾ ਰਹੇ ਨੇ ਕਿਉਂਕਿ ਇਹਨਾਂ ਨੇ ਸਵਾਲ ਹੀ ਉਹ ਕੀਤੇ ਜਿਹੜੇ ਪੰਜਾਬ ਦੀ ਜਨਤਾ ਨੂੰ ਵੀ ਜਾਚੂਵੇ ਨੇ ਪੰਜਾਬ ਦੇ ਲੋਕ ਤਾਂ ਇੱਕ ਤਰਫਾ ਹੀ ਖੜ ਗਏ ਨੇ ਕਹਿੰਦੇ ਵੀ ਮੁੱਖ ਮੰਤਰੀ ਨੇ ਬਹੁਤ ਵੱਡਾ ਐਕਸ਼ਨ ਕੀਤਾ ਅਸੀਂ ਇਹਦਾ ਸਮਰਥਨ ਕਰਦੇ ਹਾਂ ਕਾ ਦੂਜੇ ਪਾਸੇ ਵਿਰੋਧੀ ਧਿਰਾਂ ਜਿਹੜੀਆਂ ਕੱਲ ਬਹੁਤ ਵੱਡਾ ਰੌਲਾ ਪਾਉਂਦੀਆਂ ਸੀ ਉਹੀ ਧਿਰਾਂ ਦੇ ਨੇਤਾ ਬਾਹਰ ਆ ਕੇ ਕੀ ਗੱਲ ਕਹਿੰਦੇ ਨੇ ਕਹਿੰਦੇ ਭਾਈ ਬਾਦਲ ਪਰਿਵਾਰ ਦੇ ਉੱਤੇ ਐਕਸ਼ਨ ਕਰਕੇ ਬਾਹਾਂ ਮਾੜਾ ਕੰਮ ਕੀਤਾ ਤਾਂ ਹੁਣ ਮੁੱਖ ਮੰਤਰੀ ਨੇ ਕਿਵੇਂ ਘੇਰੇ ਦੇ ਵਿੱਚ ਲੈ ਲਏ ਨੇ ਔਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਉਹਨਾਂ ਨੂੰ ਕਿਵੇਂ ਚੱਕਦੇ ਆ ਮੁੱਖ ਮੰਤਰੀ ਸਾਹਿਬ ਸੁਣੋ ਜਰਾ ਧਿਆਨ ਦੇ ਨਾਲ ਉਸ ਤੋਂ ਬਾਅਦ ਤੁਹਾਡੇ ਨਾਲ ਮੈਂ ਅਗਲੀ ਅਪਡੇਟ ਸਾਂਝੀ ਕਰੂੰਗਾ ਜਿਹੜੀ ਕਿ ਸੁਖਪਾਲ ਸਿੰਘ ਖਹਿਰਾ ਔਰ ਬਾਕੀ ਦੇ ਕਈ ਲੀਡਰਾਂ ਦਾ ਹਲੇ ਹੋਰ ਵੀ ਨਾਮ ਆਉਣਾ ਬਾਕੀ ਹੈ ਸੋਨੋ ਇਹ ਇਹਦਾ ਮਤਲਬ ਇਹ ਹੈ ਲੋਕਾਂ ਦੀ ਖੁਸ਼ੀ ਨਹੀਂ ਆਈ ਉਹਨਾਂ ਤਾਂ ਪੁੱਤ ਮਰ ਗਏ ਉਹ ਤਾਂ ਕਿਸੇ ਨੇ ਕਿਸ ਤਰੀਕੇ ਨਾਲ ਪੀੜਤ ਨਹੀਂ ਇਹ ਅਸਲ ਚ ਨਾਫਰਤ ਦਾ ਨਮਰਤਿ ਸ਼ੋਕ ਆਇਆ ਕਿਸੇ ਨੇ ਤਾਂ ਆਪ ਪਾਇਆ ਯਾਰ ਕਿਸੇ ਨੇ ਤਾਂ ਕੋਈ ਕੋਈ ਵੱਡੇ ਬੰਦਿਆਂ ਨੂੰ ਹੱਥ ਆ ਗਿਆ ਇੱਕ ਹੋਰ ਦੁੱਖ ਦੀ ਗੱਲ ਇਹ ਹੈ ਕਿ ਇਹਦੇ ਨਾਲ ਕੀ ਹੋਇਆ ਇਨ੍ਹਾਂ ਦਾ ਇੱਕ ਹੋਰ ਗਹਿ ਕ ਸਾਹਮਣੇ ਆ ਗਿਆ ਜਿਹੜੇ ਕਹਿੰਦੇ ਸੀ ਵੱਡੇ ਵੱਡੇ ਲੀਡਰ ਵੱਡੀਆਂ ਪਾਰਟੀਆਂ ਦੇ ਪ੍ਰਧਾਨ ਕਿ ਜੀ ਛੋਟੀਆਂ ਮੱਛੀਆਂ ਫੜੀ ਜਾਂਦੇ ਆ ਵੱਡੇ ਨੂੰ ਹੱਥ ਨਹੀਂ ਪਾਉਂਦੇ ਉਹ ਕੱਲ ਦੇ ਇਸ ਗੱਲ ਦੀ ਨਿੰਦਾ ਕਰੀ ਜਾਂਦੇ ਜੀ ਤੇ ਨਹੀਂ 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 ਇਹ ਤਾਂ ਗਲਤ ਕਾਰਵਾਈ ਪਾਸੇ ਵਿਰੋਧੀ ਧਿਰ ਦੇ ਵਿੱਚ ਸੁਖਪਾਲ ਸਿੰਘ ਖਹਿਰਾ ਔਰ ਦੂਜੇ ਪਾਸੇ ਮੁੱਖ ਮੰਤਰੀ ਚੰਨੀ ਯਾਰੀ ਇਹਨਾਂ ਨੇ ਭਗਵੰਤ ਮਾਨ ਦੇ ਵਿਰੁੱਧ ਬੋਲਿਆ ਕਿ ਭਾਈ ਇਹ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਐਕਸ਼ਨ ਕਰਕੇ ਬਹੁਤ ਮਾਰਾ ਕੀਤਾ ਔਰ ਮੈਂ ਹੁਣ ਇਹਨਾਂ ਨੂੰ ਸਾਰਿਆਂ ਨੂੰ ਕਹਿਣਾ ਚਾਹਨਾ ਔਰ ਦੂਜੇ ਪਾਸੇ ਭਵੰਤਮਾਨ ਸਰਕਾਰ ਦਾ ਜਿਹੜਾ ਕਿ ਐਕਸ਼ਨ ਹੈ ਉਹ ਸੁਖਵੀਰ ਸਿੰਘ ਬਾਦਲ ਤੇ ਵੀ ਹੋਣ ਜਾ ਰਿਹਾ ਬੀਤੀ ਰਾਤ ਮੈਂ ਇੱਕ ਵੀਡੀਓ ਪਾਈ ਆ ਤੇ ਤੁਹਾਡੇ ਸਾਹਮਣੇ ਇਹ ਗੱਲ ਸਿੱਧ ਕੀਤੀ ਹੈ ਕਿ ਭਾਈ ਕੱਲਾ ਬਿਕਰਮ ਸਿੰਘ ਮਜੀਠੀਆ ਨਹੀਂ ਬਹੁਤ سارے ਲੋਕ ਖੜੇ ਫਸਨੇ ਬਾਕੀ ਨਹੀਂ ਹੁਣ ਤੁਸੀਂ ਇਹ ਵੇਖੋ ਜਿੰਨੇ ਲੋਕ ਰੋਣਾ ਪਾਉਂਦੇ ਸੀ ਕਿ ਭਾਈ ਬਿਕਰਮ ਸਿੰਘ ਮਜੀਠੀਆ ਬਿਰਦ ਦਾ ਬੋਲਦਾ ਸੀ ਭਗੰਤ ਮਾਨ ਦੇ ਬਹੁਤ ਚੰਗਾ ਕਰਦਾ ਸੀ ਕਹਿੰਦੇ ਸਰਕਾਰ ਦੀਆਂ ਪੋਲਾਂ ਖੋਲਦਾ ਸੀ ਪਰ ਅਕਸਰ ਪੰਜਾਬ ਦੇ ਲੋਕ ਬਾਕੀ ਲੋਕ ਵੀ ਜਾਣਦੇ ਉਹਨਾਂ ਦੇ ਖੋਦੇ ਲੋਕ ਵੀ ਜਾਣਦੇ ਨੇ ਇਹਨਾਂ ਦੇ ਲੀਡਰ ਵੀ ਜਾਣਦੇ ਆ ਅਕਾਲੀ ਦਲ ਦੇ ਕਿ ਕਿੰਨੀ ਅਸੀਂ ਲੁੱਟ ਮਚਾਈ ਕਿੰਨਾ ਅਸੀਂ ਯਾਨੀ ਪੈਸਾ ਲੁੱਟਿਆ ਪੰਜਾਬ ਦੇ ਅੰਦਰੋਂ 25 ਸਾਲ ਤੱਕ ਰਾਜ ਕਰਕੇ ਪੂਰੀ ਯਾਨੀ ਜ਼ਿੰਦਗੀ ਦੀ ਰੋਜੀ ਰੋਟੀ ਖੜੀ ਕਰ ਲਈ ਇਹਨਾਂ ਨੇ ਔਰ ਦੂਜੇ ਪਾਸੇ ਉਹਨਾਂ ਦੀ ਇੱਕ ਵਾਈਫ ਆ ਜਿਹੜੀ ਹਰ ਸਿਮਰਤ ਕੌਰ ਸੁਖਵੀਰ ਸਿੰਘ ਬਾਦਲ ਦੇ ਉਹ ਕੀ ਕਹਿ ਰਹੀ ਸੀ ਕਹਿੰਦੀ ਭਗਵੰਤ ਮਾਨ ਕਿਹੜੇ ਖੇਤ ਦੀ ਮੂੜੀ ਐ ਸਾਡੇ ਤੇ ਤਾਂ ਕਹਿੰਦੀ ਵੱਡੇ ਵੱਡੇ ਐਕਸ਼ਨ ਨਹੀਂ ਕਰ ਸਕੇ ਇਥੇ ਸਿੱਧ ਹੁੰਦਾ ਕਿ ਇਹਨਾਂ ਦੇ ਹੰਕਾਰ ਹਾਲੇ ਵੀ ਝੜ ਫਿਰਿਆ ਭਾਵੇਂ ਕਹਿੰਦੇ ਸੱਤਾ ਦੇ ਵਿੱਚ ਕੋਈ ਰਹੇ ਪਰ ਹੁਕਮ ਸਾਡੇ ਚੱਲਣੇ ਆ ਪੰਜਾਬ ਦੇ ਅੰਦਰ ਪੰਜਾਬ ਨੂੰ ਇਹਨਾਂ ਨੇ ਆਪਣੀ ਕਟਪਤਲੀ ਬਣਾਇਆ ਹੱਥਾਂ ਦੀ ਕਿ ਪੰਜਾਬ ਸਾਡੇ ਇਸ਼ਾਰਿਆਂ ਤੇ ਨੱਚੂਗਾ ਗੱਲਾਂ ਦਰਅਸਲ ਦੇ ਵਿੱਚ ਸੱਚੀਆਂ ਨੇ ਬਿਲਕੁਲ ਸੱਚੀਆਂ ਨੇ ਜਦੋਂ ਬੀਤੀ ਰਾਤ ਮਜੀਠੀਆ ਦੇ ਘਰ ਦੇ ਵਿੱਚ ਐਕਸ਼ਨ ਹੁੰਦਾ ਆਪਣੀ ਘਰ ਵਾਲੀ ਵੀ ਕਹਿੰਦੀ ਐ ਕਹਿੰਦੀ ਵੀ ਵਿਜੀਲੈਂਸ ਦੇ ਜਿਹੜੇ ਆਫਸਰ ਸੀ ਉਹ ਸਾਡੀਆਂ ਕੰਦਾ ਟੱਪ ਕੇ ਆ ਗਏ ਸਾਡੇ ਨਾਲ ਵੀ ੱੱਕਾ ਮੁੱਕੀ ਕੀਤੀ ਐ ਦਰਸਲ ਦੇ ਵਿੱਚ ਇਹ ਵੀ ਗੱਲ ਝੂਠ ਨਿਕਲੀ ਐ ਕਿਉਂਕਿ ਵਿਜੀਲੈਂਸ ਦੇ ਜਿਹੜੇ ਆਫੀਸਰ ਸੀ ਉਹ ਸਾਰੇ ਜਾਣਦੇ ਮੀਡੀਆ ਦੇ ਕੈਮਰਾ ਥੱਲੇ ਸੀ ਉਹ ਉਲਟਾ ਇਹਨਾਂ ਨੇ ਬਿਆਨਵਾਜੀ ਕੀਤੀ ਕਹਿੰਦੇ ਸਾਡੇ ਦੇ ਭਾਈ ੱੱਕਾ ਮੁੱਕੀ ਕਰਦੇ ਨੇ ਸਾਡੀਆਂ ਕੰਦਾ ਡਾਪਿਆਉਂਦੇ ਨੇ ਪਰ ਤੁਸੀਂ ਹੁਣ ਆਪ ਸਮਝੋ ਕਿ ਵਿਜੀਲੈਂਸ ਦੇ ਜਿਹੜਾ ਛਾਪਾ ਮਾਰਨਾ ਸੀ ਪਰ ਇਹਨਾਂ ਨੂੰ ਦੱਸ ਕੇ ਮਾਰਨਾ ਸੀ ਕਿ ਜਿਹੜਾ ਤੁਹਾਡਾ ਸਮਾਨ ਉਹ ਪਰਾਂ ਕਰਦੇ ਹੋ ਤੁਸੀਂ ਇਹ ਵੀ ਦਰਅਸਲ ਦੇ ਵਿੱਚ ਗਲਤ ਸਿੱਧ ਹੋਈ ਇਹਨਾਂ ਦੀ ਗੱਲ ਹੁਣ ਇਹਨਾਂ ਦੇ ਹੋਰ ਵੀ ਪਰਿਵਾਰ ਦੇ ਉੱਤੇ ਬਹੁਤ ਵੱਡਾ ਐਕਸ਼ਨ ਹੋਣ ਜਾ ਰਿਹਾ ਪੰਜਾਬ ਦੇ ਮੁੱਖ ਮੰਤਰੀ ਦਾ ਤਾਂ ਉਸ ਤੋਂ ਬਾਅਦ ਸੁਖਪਾਲ ਸਿੰਘ ਖਹਿਰਾ ਔਰ ਮੁੱਖ ਮੰਤਰੀ ਰਹੇ ਚੰਨੀ ਕਿਉਂਕਿ ਇਹਦਾ ਸਾਰਾ ਪੰਜਾਬ ਜਾਣਦਾ ਕਿ ਭਾਈ ਜਿਹੜੇ ਪੰਜਾਬ ਨੂੰ ਲੁੱਟ ਕੇ ਬੈਠੇ 25 ਸਾਲ ਤੋਂ 25 ਸਾਲ ਤੋਂ ਯਾਨੀ ਇਹਨਾਂ ਨੇ ਲੁੱਟਿਆ ਪੰਜਾਬ ਨੂੰ ਔਰ ਹੁਣ ਜਿਹੜੇ ਸਾਡੇ ਪੰਜਾਬ ਦੇ ਵਿੱਚ ਵਿਰੋਧੀ ਧਿਰ ਦੇ ਵਿੱਚ ਸੁਪਾਲ ਸਿੰਘ ਖੈਰਾ ਔਰ ਦੂਜੇ ਪਾਸੇ ਸਾਬਕਾ ਮੁੱਖ ਮੰਤਰੀ ਕਹਿ ਸਕਦੇ ਜਿਵੇਂ ਕਿ ਚੰਨੀ ਸਾਹਿਬ ਇਹ ਕਹਿੰਦੇ ਕੀ ਹੈ 14 ਕੀ ਦੇ ਦਰਸਾਲ ਦੇ ਵਿੱਚ ਉਹ ਕਹਿੰਦੇ ਨੇ ਭਗਵਾਨ ਤਮਨ ਸਰਕਾਰ ਨੇ ਵਿਕਰਮ ਸਿੰਘ ਮਜੀਠੀਆ ਦੇ ਉੱਤੇ ਐਕਸ਼ਨ ਕਰਕੇ ਬਹੁਤ ਵੱਡਾ ਮਾੜਾ ਕੰਮ ਕੀਤਾ ਇਸ ਗੱਲ ਤੋਂ ਵੀ ਸਿੱਧ ਹੁੰਦਾ ਪੰਜਾਬ ਵਾਲਿਓ ਗੌਰ ਨਾਲ ਸੁਣਨ ਦੀ ਲੋੜ ਐ ਇਸ ਗੱਲ ਨੂੰ ਇਸ ਗੱਲ ਤੋਂ ਸਿੱਧ ਹੁੰਦਾ ਕਿ ਇਹਨਾਂ ਦੀ ਸਾਰਿਆਂ ਦੀ ਰੋਟੀ ਵੀ ਸਾਂਝੀ ਐ ਇਹ ਪੈਗ ਸ਼ੈਗ ਵੀ ਸਾਰੇ ਇਕੱਠੇ ਹੀ ਲਾਉਂਦੇ ਨੇ ਇਸ ਕਰਕੇ ਇਹਨਾਂ ਨੇ ਉਸ ਬਾਦਲ ਪਰਿਵਾਰ ਦੀ ਹਮਾਇਤ ਕੀਤੀ ਜਿਨ੍ਹਾਂ ਦੇ ਵਿਰੁੱਧ ਪੂਰਾ ਪੰਜਾਬ ਨਹੀਂ ਪੂਰਾ ਮੁਲਕ ਖੜ ਗਿਆ ਕਿਉਂਕਿ ਮੁਲਕ ਦੇ ਵਿੱਚੋਂ ਵੀ ਬਹੁਤ ਵੱਡੇ ਪੱਧਰ ਦੇ ਉੱਤੇ ਘਟਾ ਹੈ ਪਿਆ ਸੀ ਉਸ ਸਮੇਂ ਦੇ ਵਿੱਚ ਅਕਾਲ ਤਖਤ ਸਾਹਿਬ ਜਾ ਕੇ ਜਿਹੜੇ ਲੋਕ ਖੁਦ ਆਪਣੇ ਆਪ ਵਾਰ-ਵਾਰ ਮਾਫੀਆਂ ਮੰਗ ਰਹੇ ਨੇ ਵਾਰ-ਵਾਰ ਇਹਨਾਂ ਦੇ ਵੱਡੇ ਬਾਦਲ ਦੁਆਰਾ ਵੀ ਮਾਫੀਆਂ ਮੰਗੀਆਂ ਗਈਆਂ ਭਾਂਡੇ ਵੀ ਤਵਾਏ ਗਏ ਇਹਨਾਂ ਤੋਂ ਬਹੁਤ ਸਾਰਾ ਕੁਝ ਕਰਵਾਇਆ ਗਿਆ ਇਹੀ ਮਜੀਠੀਆ ਕਿੰਨੇ ਲੋਕਾਂ ਨੂੰ ਮਰਵਾ ਚੁੱਕੇ ਆ ਤੁਹਾਨੂੰ ਪਤਾ ਬਹੁਤ ਸਾਰੇ ਨੌਜਵਾਨ ਚਿੱਟੇ ਦੀ ਭੇਡ ਚੜੇ ਇਹਦੇ ਵਿੱਚ ਹੋਏ ਚਿੱਟੇ ਦੇ ਨਾਲ ਇਹਨਾਂ ਨੂੰ ਦਰਾਂ ਸਾਲ ਦੇ ਵਿੱਚ ਹੁਣ ਸਜ਼ਾ ਮਿਲ ਰਹੀ ਹੈ ਤੇ ਹੁਣ ਕਬੂਲ ਕਰਨੀ ਬੜੀ ਔਖੀ ਲੱਗ ਰਹੀ ਹੈ ਅਮਰਪਾਲ ਸਿੰਘ ਤੇ ਕੇਸ ਪਾਉਣ ਵਾਲਾ ਕੌਣ ਹੈ ਇਹੀ ਵਿਕਰਮ ਸਿੰਘ ਮਜੀਠੀਆ ਜਿਹੜਾ ਕੱਲ ਕਹਿੰਦਾ ਸੀ ਆਪਦੇ ਪੁੱਤਰਾਂ ਨੂੰ ਕਿ ਮੈਂ ਚੱਲਿਆ ਪੁੱਤਰੋ ਤਕੜੇ ਹੋ ਕੇ ਰਹੋ ਜਿਵੇਂ ਕਿ ਬਹੁਤ ਵੱਡੀ ਇੱਕ جنگ ਲੜਨ ਜਾ ਰਹਿਆ ਹੁੰਦਾ ਸੋ ਪੰਜਾਬ ਇਹਨਾਂ ਗੱਲਾਂ ਦੇ ਵਿਰੋਧ ਕਰ ਰਿਹਾ ਕਿ ਜਿਹੜੀ ਚੁੰਡੀ ਪਹਿਲਾਂ ਤੁਸੀਂ ਵੱਢੀ ਐ ਤੇ ਜਦੋਂ ਤੁਹਾਡੇ ਕਿਸੇ ਨੇ ਵੱਢ ਲਈ ਫਿਰ ਦੁੱਖ ਲੱਗਦਾ ਯਾਨੀ ਅਮਰਪਾਲ ਸਿੰਘ ਦੇ ਵਕੀਲ ਦਾ ਬਿਆਨ ਆਉਂਦਾ ਉਹ ਕਹਿੰਦੇ ਵੀ ਅਮਰਪਾਲ ਸਿੰਘ ਤੇ ਕੇਸ ਪਾਉਣ ਵਾਲਾ ਇਹ ਬਿਕਰਮ ਸਿੰਘ ਮਜੀਠੀ ਆ ਪਹਿਲੇ ਨੰਬਰ ਦਾ ਯਾਨੀ ਇਹਨੇ ਭਵੰਤਮਾਨ ਸਰਕਾਰ ਨੂੰ ਸਪੋਰਟ ਕੀਤੀ ਤਾਂ ਉਹਨਾਂ ਨੇ ਕੇਸ ਪਾ ਦਿੱਤਾ ਬਾਦਲ ਪਰਿਵਾਰ ਤੇ ਛਾਪਾ ਪਿਆ اور ਗ੍ਰਫਤਾਰੀ ਹੋਈ ਇਸ ਦੇ ਬਾਰੇ ਮੁਕੰਮਲ ਜਾਣਕਾਰੀ ਪਾਈ ਦੇਵਾ ਸੁੱਧੂ ਨੇ ਵੀਡੀਓ ਦੇ ਵਿੱਚ ਸਾਨੂੰ ਦਿੱਤੀ ਆ ਬਹੁਤ ਹੀ ਅਹਿਮ ਤੇ ਵਧੀਆ ਇਨਫੋਰਮੇਸ਼ਨ ਸਗੀ ਯਕੀਨਨ ਤੁਹਾਡੇ ਇਨਫੋਰਮੇਸ਼ਨ ਦੇ ਵਿੱਚ ਵੀ ਇਜ਼ਾਫਾ ਹੋਇਆ ਹੋਏਗਾ ਕਿਉਂਕਿ ਪਾਈ ਦੇਵਾ ਸੁੱਧੂ ਆਥੈਂਟਿਕ ਜ਼ਰਅ ਦੇ ਜ਼ਰੀਏ ਵੀਡੀਓ ਬਣਾਉਂਦੇ ਹੈਗੇ ਆ ਮੁਕੰਮਲ ਸਬੂਤਾਂ ਦੇ ਆਧਾਰ ਤੇ ਔਰ ਅਗਰ ਗੱਲ ਕੀਤੀ ਜਾਵੇ ਬਾਗਲ ਪਰਿਵਾਰ ਦੀ ਤੇ ਬਦਲ ਪਰਿਵਾਰ ਨੇ ਬਹੁਤ ਅਰਸਾ ਜਿਹੜਾ ਹੈ ਉਹ ਪੰਜਾਬ ਦੇ ਉੱਤੇ ਹਕੂਮਤ ਕੀਤੀ ਹੈ ਔਰ ਹੁਣ ਇਸੇ ਵਜ੍ਹਾ ਤੋਂ ਉਹਨਾਂ ਦੇ ਉੱਤੇ ਜਿਹੜੇ ਛਾਪੇ ਪੈਂਦੇ ਗ੍ਰਿਫਤਾਰੀਆਂ ਹੁੰਦੀਆਂ ਹੈ ਕਿ ਜਿਹੜਾ ਉਹਨਾਂ ਨੇ ਧਨ ਦੌਲਤ ਇਕੱਠਾ ਕੀਤਾ ਹੈਗਾ ਵੈ ਉਹ ਕਿ ਸਹਤ ਤੱਕ ਲੀਗਲ ਹੈ ਜਾਂ ਅਨਲੀਗਲ ਹੈਗਾ ਹੈ ਕਿਉਂਕਿ ਬਦਲ ਪਰਿਵਾਰ ਦੇ ਉੱਤੇ ਅਜ ਤੱਕ ਕਿਸੇ ਨੇ ਹੱਥ ਨਹੀਂ ਸਿ ਪਾਇਆ ਸੀਐਮ ਭਗਵੰਤ ਮਾਨ ਨੇ ਇਹ ਵੱਡਾ ਐਕਸ਼ਨ ਜਿਹੜਾ ਵਾ ਕੀਤਾ ਬਾਦਲ ਪਰਿਵਾਰ ਦੇ ਨਾਲ ਔਰ ਸੀਐਮ ਭਗਵੰਤ ਮਾਨ ਦਾ ਇਹ ਕਹਿਣਾ ਹੈ ਕਿ ਮੁਕੰਮਲ ਸਬੂਤਾਂ ਦੇ ਨਾਲ ਇਹ ਕਾਰਵਾਈ ਕੀਤੀ ਗਈ ਹੈ ਅੱਗੇ ਤੇ ਇਹ ਫੜੇ ਜਾਂਦੇ ਸੀ ਪਰ ਛੁੱਟ ਜਾਂਦੇ ਸੀ ਹੁਣ ਇਹਨਾਂ ਨੂੰ ਆਸਾਨੀ ਦੇ ਨਾਲ ਜੇਲ੍ਹ ਚੋਂ ਬਾਹਰ ਨਹੀਂ ਆਉਣ ਦਿੱਤਾ ਜਾਏਗਾ ਆ ਬਾਕੀ ਵੀਰੋ ਤੁਹਾਡਾ ਕੀ ਕਹਿਣਾ ਸੀਗਾ ਸੀਐਮ ਭਗਵੰਤ ਮਾਨ ਦੇ ਇਸ ਐਕਸ਼ਨ ਦੇ ਬਾਰੇ ਜਿਹੜਾ ਉਹ ਬਾਦਲ ਪਰਿਵਾਰ ਦੇ ਖਿਲਾਫ ਕਰਨ ਦੇ ਹੀ